ਗਗਨ ਬਾਬਾ ਬਾਜਿਓ, ਕਰੇ ਨਿਸ਼ਾਨੇ ਘਾਓ, ਖੇਚ ਮਾਂਡਿਆ ਸੂਰਮਾ। ਖੇਚ ਮਾਂਡਿਆ ਸੂਰਮਾ, ਆਪ ਜੂਝਣ ਕੋ ਦਾਉ, ਸੂਰਾ ਤੋਂ ਪਹਿਚਾਨੀਐ। ਸੂਰਾ ਤੋਂ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪਰਜਾ ਪਰਜਾ ਕੱਢ ਮਰੈ। ਪਰਜਾ ਪਰਜਾ ਕੱਢ ਮਰੈ, ਕਬਹੂ ਨ ਛੋਡੈ ਖੇਸ, ਬੱਚੀ ਕਬਹੂ ਨ ਛੋਡੈ ਖੇਸ। ਪਰਮ ਸਤਿਕਾਰਯੋਗ ਗੁਰੂ ਖਾਲਸਾ ਸਾਧ ਸੰਗਤ ਜੀ, ਗੱਜ ਵੱਜ ਕੇ ਬੁਲਾਈਏ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਦਾ ਫਰਮਾਨ ਹੈ, ਜੋ ਤਉ ਪ੍ਰੇਮ ਖੇਲਨ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਹਾ ਨ ਕੀਜੈ। ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਤੋਂ ਬਾਅਦ ਸਿੱਖ ਸੰਗਤਾਂ ਦੀ ਇੱਛਾ ਸੀ ਕਿ ਗੁਰੂ ਜੀ ਕੋਈ ਐਤਕੀਂ ਵੱਡਾ ਪ੍ਰੋਗਰਾਮ ਦੇਣ, ਜਿਸ ਨੂੰ ਦੇਖਦਿਆਂ ਹੋਇਆਂ ਖਾਲਸਾ ਪੰਥ ਦੇ ਗਲੋਂ ਗੁਲਾਮੀ ਲਾਹੁਣ ਵਾਸਤੇ ਖਾਲਸਾ ਪੰਥ ਦੀ ਸਾਜਨਾ ਕਰਨ ਦਾ ਪ੍ਰੋਗਰਾਮ ਬਣਾਇਆ ਅਤੇ ਸਮੂਹ ਦੇਸਾਂ ਵਿਦੇਸਾਂ ਵਿੱਚ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਹੁਕਮਨਾਮੇ ਭੇਜ ਕੇ ਖਾਸ ਹਦਾਇਤ ਕੀਤੀ ਕਿ ਇਸ ਵਿਸਾਖੀ ਦੇ ਦਿਹਾੜੇ ਤੇ ਸਿੱਖ ਸੰਗਤਾਂ ਵੱਧ ਤੋਂ ਵੱਧ ਆਉਣ, ਘੋੜੇ, ਸ਼ਾਸਤਰ, ਦੀਵਾਨੀਆਂ ਭੇਟ ਕਰਨ। ਵਿਸਾਖੀ ਵਾਲਾ ਦਿਨ ਆਇਆ। ਕੇਸਗੜ੍ਹ ਵਾਲੀ ਉੱਚੀ ਉੱਚੀ ਪਹਾੜੀ ਦੇ ਉੱਤੇ ਦੀਵਾਨ ਸਜਿਆ। ਆਸਾ ਦੀ ਵਾਰ ਦੇ ਕੀਰਤਨ ਦੀ ਸਮਾਪਤੀ ਹੋਈ। ਕਲਗੀਧਰ ਪਾਤਸ਼ਾਹ ਜੀ ਕਿਸੇ ਖਾਸ ਜਾਹੋ ਜਲਾਲ ਦੇ ਵਿੱਚ ਹੱਥ ਦੇ ਵਿੱਚ ਨੰਗੀ ਤੇਗ ਲੈ ਕੇ ਸੰਗਤਾਂ ਦੇ ਸਾਹਮਣੇ ਆਏ ਅਤੇ ਸੀਸ ਦੀ ਭੇਟਾ ਇਉਂ ਮੰਗੀ। ਭੇਟਾ ਮੰਗਦੀ ਸੀਸ ਦੀ ਤਲਵਾਰ ਜਮੇਰੀ, ਭੇਟਾ ਮੰਗਦੀ ਸੀਸ ਦੀ ਤਲਵਾਰ ਜਮੇਰੀ। 1705 ਬਿਕਰਮੀ ਆਈ, 1705 ਬਿਕਰਮੀ ਆਈ। ਕਲਗੀਧਰ ਦਸ਼ਮੇਸ਼ ਨੇ ਹੱਥ ਖੜਗੇ ਉਠਾਈ, ਕਲਗੀਧਰ ਦਸ਼ਮੇਸ਼ ਨੇ ਹੱਥ ਖੜਗੇ ਉਠਾਈ। ਸਤਿਗੁਰ ਬੋਲੇ ਗਰਜ ਕੇ, ਜਿਉ ਬੋਲੇ ਕੇਰੀ। ਭੇਟਾ ਮੰਗਦੀ ਸੀਸ ਦੀ ਤਲਵਾਰ ਜਮੇਰੀ, ਭੇਟਾ ਮੰਗਦੀ ਸੀਸ ਦੀ ਤਲਵਾਰ ਜਮੇਰੀ। ਬਿਜਲੀ ਵਾਂਗੂ ਸਤਿਗੁਰੂ ਖੜਕੇ ਤੇ ਕੜਕਣ, ਚੁੱਪ ਚਾਪ ਸਭ ਸਾਗਈ ਲੱਗੇ ਦਿਲ ਧੜਕਣ। ਚੁੱਪ ਚਾਪ ਸਭ ਸਾਗਈ ਲੱਗੇ ਦਿਲ ਧੜਕਣ। ਛੇਤੀ ਉੱਠੋ ਸੂਰਮਾ, ਹੁਣ ਕਰੋ ਦਲੇਰੀ। ਭੇਟਾ ਮੰਗਦੀ ਸੀਸ ਦੀ ਤਲਵਾਰ ਮੇਰੀ। ਭੇਟਾ ਮੰਗਦੀ ਸੀਸ ਦੀ ਤਲਵਾਰ ਜਮੇਰੀ। ਬੂਟਾ ਚੱਕਦਾ ਸਿੱਖੀ ਦਾ ਗਈ ਉਲਝ ਕਹਾਣੀ। ਪਾਉਣਾ ਇਹਦੀਆਂ ਜੜ੍ਹਾਂ ਵਿੱਚ ਮੈਂ ਕੱਢ ਖੂਨ ਦਾ ਪਾਣੀ। ਪਾਉਣਾ ਇਹਦੀਆਂ ਜੜ੍ਹਾਂ ਵਿੱਚ ਮੈਂ ਕੱਢ ਖੂਨ ਦਾ ਪਾਣੀ।
ਘੜੀ ਪਲ ਜਿਉ ਰਹੇਗਾ ਸਿੱਖਿਆ ਦੀ ਕਮਾਈ।
ਭੇਟਾ ਮੰਗਦੀ ਸੀਸ ਦੀ
ਤਲਵਾਰ ਜਮੇਰੀ।
ਭੇਟਾ ਮੰਗਦੀ
ਸੀਸ ਦੀ
ਤਲਵਾਰ ਜਮੇਰੀ। ਰਿਜ਼ਲਟ ਕੱਢਣਾ ਸਿੱਖੀ ਦਾ ਪਰਖਣ ਦੀ ਵਾਰੀ। ਪਰਖ ਖੋਟੇ ਖਰੇ ਨੂੰ ਹੁਣ ਤੇਗ ਹਮਾਰੀ। ਪਰਖ ਖੋਟੇ ਖਰੇ ਨੂੰ ਹੁਣ ਤੇਗ ਹਮਾਰੀ।
ਕਸਵੱਟੀ ਤੇ ਲੱਗਣਾ
ਕੁਝ ਬਣੇ ਅਖੇਰੀ। ਭੇਟਾ ਮੰਗਦੀ ਸੀਸ ਦੀ ਤਲਵਾਰ ਜਮੇਰੀ। ਭੇਟਾ ਮੰਗਦੀ ਸੀਸ ਦੀ ਤਲਵਾਰ ਜਮੇਰੀ। ਐਸਾ ਫਿਰ ਨੀ ਲੱਭਣਾ ਫਿਰ ਮੁਲਕ ਵੇਲਾ। ਭੇਟਾ ਕਰੋ ਤਲਵਾਰ ਦੀ ਇਹ ਜਨਮ ਸੁਹੇਲਾ। ਭੇਟਾ ਕਰੋ ਤਲਵਾਰ ਦੀ ਇਹ ਜਨਮ ਸੁਹੇਲਾ।
ਕਹੇ ਰੂਪ ਸਿੰਘ ਗੁਰੂ
ਪਾਪਾਂ ਦੀ ਹਨੇਰੀ। ਭੇਟਾ ਮੰਗਦੀ ਸੀਸ ਦੀ ਤਲਵਾਰ ਚਮੇਰੀ। ਬੇਗਾ ਮੰਗਦੀ ਸੀਸ ਦੀ ਤਲਵਾਰ ਚਮੇਰੀ। ਬੇਗਾ ਮੰਗਦੀ ਸੀਸ ਦੀ ਤਲਵਾਰ ਚਮੇਰੀ। ਸਤਿਗੁਰੂ ਜੀ ਤੰਬੂ ਵਿੱਚੋਂ ਨਿਕਲੇ। ਸਤਿਗੁਰੂ ਜੀ ਦੇ ਇੱਕ ਨੰਗੀ ਤਲਵਾਰ ਹੱਥ ਵਿੱਚ ਫੜੀ ਹੋਈ ਸੀ। ਸਤਿਗੁਰੂ ਜੀ ਦੇ ਇਹ ਰੂਪ ਨੂੰ ਵੇਖ ਕੇ ਸੰਗਤਾਂ ਭੈਭੀਤ ਹੋ ਗਈਆਂ। ਸਤਿਗੁਰੂ ਜੀ ਸਟੇਜ ਉੱਤੇ ਖੜ ਕੇ ਇੱਕ ਸੀਸ ਦੀ ਮੰਗ ਕੀਤੀ ਅਤੇ ਸੰਗਤਾਂ ਵਿੱਚੋਂ ਪੰਜ ਪਿਆਰਿਆਂ ਦੀ ਚੋਣ ਲਈ ਬਚਨ ਕਰਦੇ ਹਨ। ਉਸ ਸਮੇਂ ਦੀਆਂ ਲਾਈਨਾਂ ਨੂੰ ਢਾਡੀ ਜਥਾ ਇਉਂ ਪੇਸ਼ ਕਰਦਾ ਹੈ।
ਅਨੰਦਪੁਰ ਦੇ ਵਿੱਚ ਹੋਣ ਲੱਗੀ ਸੀ ਪਰਖ ਜਦੋਂ ਪਰਵਾਨਿਆਂ ਦੀ। ਅਨੰਦਪੁਰ ਦੇ ਵਿੱਚ ਹੋਣ ਲੱਗੀ ਸੀ ਪਰਖ ਜਦੋਂ ਪਰਵਾਨਿਆਂ ਦੀ।
ਨੇਤਰ ਜਗਦੇ ਕਲਗੀਧਰ ਦੇ, ਜੈ ਸਿਆਣੀ ਲਾਲਾਂ ਦੀ। ਕਦਰ ਕਰੇ ਕੋਈ ਜੌਹਰੀ ਬੰਦਾ, ਨਹੀਂ ਲੋੜ ਦਲਾਲਾਂ ਦੀ। ਕਦਰ ਕਰੇ ਕੋਈ ਜੌਹਰੀ ਬੰਦਾ, ਨਹੀਂ ਲੋੜ ਦਲਾਲਾਂ ਦੀ।
ਜਿੰਦ ਸੱਜਣ ਤੋਂ ਕੋਲ ਕਮਾਈਏ, ਲੱਗ ਜੇ ਘੜੀ ਬਹਾਨਿਆਂ ਦੀ।
ਅਨੰਦਪੁਰ ਦੇ ਵਿੱਚ ਹੋਣ ਲੱਗੀ ਸੀ ਪਰਖ ਜਦੋਂ ਪਰਵਾਨਿਆਂ ਦੀ। ਅਨੰਦਪੁਰ ਦੇ ਵਿੱਚ ਹੋਣ ਲੱਗੀ ਸੀ ਪਰਖ ਜਦੋਂ ਪਰਵਾਨਿਆਂ ਦੀ। ਗਿਆ ਰਾਮ ਕਹੇ ਜੀ ਸਤਿਗੁਰ, ਦਇਆ ਕਰੋ ਕੁਝ ਮੇਰੇ ਤੇ। ਲੈ ਲਓ ਸੀਸ ਅਸਾਂ ਦਾ ਸਤਿਗੁਰ, ਦਾਸ ਖੜਾ ਦਰ ਤੇਰੇ ਤੇ। ਲੈ ਲਓ ਸੀਸ ਅਸਾਂ ਦਾ ਸਤਿਗੁਰ, ਦਾਸ ਖੜਾ ਦਰ ਤੇਰੇ ਤੇ।
ਮੌਤ ਪਿਆਲੇ ਪੀਣ ਦੀ ਖਾਤਰ, ਨਹੀਂ ਕਮੀ ਜ਼ਮਾਨਿਆਂ ਦੀ।
ਅਨੰਦਪੁਰ ਦੇ ਵਿੱਚ ਹੋਣ ਲੱਗੀ ਸੀ ਬਰਫ਼ ਜਦੋਂ ਪਰਵਾਨਿਆਂ ਦੀ।
ਅਨੰਦਪੁਰ ਦੇ ਵਿੱਚ ਹੋਣ ਲੱਗੀ ਸੀ ਬਰਫ਼ ਜਦੋਂ ਪਰਵਾਨਿਆਂ ਦੀ।
ਦੂਜੀ ਵਾਰ ਉੱਠ ਖੜਿਆ ਜੱਟ ਧਰਮਾਂ ਦੀ, ਨਾਲ ਅਣਖ ਦੇ ਥੋੜ੍ਹਾ ਜਿਉਣਾ, ਗੁਣ ਗਣ ਮਨਾ ਬਸਰਮਾਂ ਦੀ। ਨਾਲ ਅਣਖ ਦੇ ਥੋੜ੍ਹਾ ਜਿਉਣਾ, ਗੁਣ ਗਣ ਮਨਾ ਬਸਰਮਾਂ ਦੀ।
ਸਿਰ ਦੇ ਕੇ ਸਰਦਾਰੀ ਮਿਲਦੀ, ਕੱਢੀ ਗੱਲ ਰਣਾਂ ਦੀ।
ਅਨੰਦਪੁਰ ਦੇ ਵਿੱਚ ਹੋਣ ਲੱਗੀ ਸੀ ਬਰਫ਼ ਜਦੋਂ ਪਰਵਾਨਿਆਂ ਦੀ। ਅਨੰਦਪੁਰ ਦੇ ਵਿੱਚ ਹੋਣ ਲੱਗੀ ਸੀ ਬਰਫ਼ ਜਦੋਂ ਪਰਵਾਨਿਆਂ ਦੀ। ਹਿੰਮਤ ਕਰਕੇ ਉੱਠਿਆ ਹਿੰਮਤੂ, ਸਿਰ ਹਾਜ਼ਰ ਹੈ ਮੇਰਾ ਜੀ। ਲੈ ਲੋ ਸੀਸ ਅਸਾਂ ਦਾ ਸਤਿਗੁਰ, ਸਭ ਕੁਝ ਸਤਿਗੁਰ ਤੇਰਾ ਜੀ। ਲੈ ਲੋ ਸੀਸ ਅਸਾਂ ਦਾ ਸਤਿਗੁਰ, ਸਭ ਕੁਝ ਸਤਿਗੁਰ ਤੇਰਾ ਜੀ।
ਜਾਂਦੀ ਵਾਰ ਪੜਾ ਦੇ ਸਾਕੀ, ਮੈਂ ਵਾਰੀ ਮੈਦਾਨਿਆਂ ਦੀ।
ਅਨੰਦਪੁਰ ਦੇ ਵਿੱਚ ਹੋਣ ਲੱਗੀ ਸੀ
ਬਰਫ਼ ਜਦੋਂ ਪਰਵਾਨਿਆਂ ਦੀ। ਅਨੰਦਪੁਰ ਦੇ ਵਿੱਚ ਹੋਣ ਲੱਗੀ ਸੀ ਬਰਫ਼ ਜਦੋਂ ਪਰਵਾਨਿਆਂ ਦੀ।
ਮੋਹਕਮ ਚੰਦ ਕਹੇ ਜੀ ਸਾਹਿਬਾ, ਸੁਣ ਗੱਲ ਚਕੋਰਾਂ ਦੀ। ਤੋੜੀ ਮੇਰੀ ਪ੍ਰੀਤ ਪੁਰਾਣੀ, ਜਪ ਤੇ ਮੋਰਾਂ ਦੀ, ਸੋਹਣੀ ਮੇਰੀ ਪ੍ਰੀਤ ਪੁਰਾਣੀ, ਜੰਮ ਦਿਲ ਤੇ ਮੋਰਾਂ ਦੀ।
ਚੱਕਦਾ ਕੋਈ ਬਿਰਲਾ ਮੰਜਾ, ਰਣ ਵਿੱਚ ਮਾਰ ਬਗਾਨਿਆਂ ਦੀ।
ਅਨੰਦਪੁਰ ਦੇ ਵਿੱਚ ਹੋਣ ਲੱਗੀ ਸੀ ਪਰਖ ਜਦੋਂ ਉਮਰ ਵਰਨਿਆਂ ਦੀ। ਅਨੰਦਪੁਰ ਦੇ ਵਿੱਚ ਹੋਣ ਲੱਗੀ ਸੀ ਪਰਖ ਜਦੋਂ ਉਮਰ ਵਰਨਿਆਂ ਦੀ। ਸਾਹਿਬਾ ਕਹਿੰਦਾ ਮੇਰਿਆ ਸਾਹਿਬਾ, ਤੱਕ ਸੀਸ ਉਡਾ ਦੇਣਾ। ਪੰਥ 84 ਵਾਲਾ ਮੇਰਾ, ਪਲ ਵਿੱਚ ਮਾਰ ਮੁਕਾ ਦੇਣਾ। ਪੰਥ 84 ਵਾਲਾ ਮੇਰਾ, ਪਲ ਵਿੱਚ ਮਾਰ ਮੁਕਾ ਦੇਣਾ।
ਲਹਿਰੀ ਤੂੰਬੀ ਪਾ ਦੇ ਸਤਿਗੁਰ, ਬਾਣ ਸੀ ਗਾਨਿਆਂ ਦੀ।
ਅਨੰਦਪੁਰ ਦੇ ਵਿੱਚ ਹੋਣ ਲੱਗੀ ਸੀ ਪਰਖ ਜਦੋਂ ਉਮਰ ਵਰਨਿਆਂ ਦੀ। ਅਨੰਦਪੁਰ ਦੇ ਵਿੱਚ ਹੋਣ ਲੱਗੀ ਸੀ ਪਰਖ ਜਦੋਂ ਉਮਰ ਵਰਨਿਆਂ ਦੀ। ਅਨੰਦਪੁਰ ਦੇ ਵਿੱਚ ਹੋਣ ਲੱਗੀ ਸੀ ਪਰਖ ਜਦੋਂ ਉਮਰ ਵਰਨਿਆਂ ਦੀ। ਖਿਮਾ ਦੇ ਜਾਚਕ ਹਾਂ, ਬੁਲਾਈਏ ਫਤਿਹ ਆਖੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀ ਢਾਡੀ ਆਪਣੇ ਨਾਲ ਰੱਖ ਕੇ ਸੰਗਤਾਂ ਨੂੰ ਗੁਰੂ ਇਤਿਹਾਸ ਸੁਣਾਉਣਾ ਕਰਦੇ ਸਨ। ਸੋ ਆਪਣੇ ਵੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਧਾਨ ਸਾਹਿਬ ਤੇ ਸਾਡੇ ਕਥਾਵਾਚਕ ਗਿਆਨੀ ਤਰਸੇਮ ਸਿੰਘ ਜੀ, ਜਿਨ੍ਹਾਂ ਨੇ ਇਹ ਉਦਮ ਉਪਰਾਲਾ ਕੀਤਾ, ਨਾਲ ਭਾਈ ਸਰਜੀਤ ਸਿੰਘ ਜੀ, ਜਿਹੜੇ ਬੱਚਿਆਂ ਨੂੰ ਢੱਡ ਸਾਰੰਗੀ ਤੇ ਗਾਉਣ ਵਾਸਤੇ ਉਹਨਾਂ ਨੂੰ ਸਿੱਖਿਆ ਦਿੰਦੇ ਨੇ। ਆਪਣੇ ਪਿੰਡ ਦੇ ਢਾਡੀ ਜਥੇ, ਕੀਰਤਨੀਏ ਬੱਚੇ ਤੇ ਨਾਲ ਹੋਰ ਬਾਣੀ ਦੇ ਨਿਤਨੇਮ ਅਖੰਡ ਪਾਠੀ ਬੱਚਿਆਂ ਨੂੰ ਬਣਾਉਣ ਦਾ ਯਤਨ ਕੀਤਾ ਜਾਂਦਾ ਹੈ। ਹਰ ਰੋਜ਼ ਹੀ ਬਾਬਾ ਜੀ ਬੇਨਤੀ ਕਰਦੇ ਨੇ ਕਿ ਬੱਚਿਆਂ ਨੂੰ ਭਾਈ ਗੁਰੂ ਘਰ ਭੇਜੋ, ਬਾਣੀ ਨਾਲ ਜੋੜੋ, ਤਾਂ ਕਿ ਗੁਰੂ ਇਤਿਹਾਸ ਦੇ ਜਾਣੂ ਤੇ ਨਾਲੇ ਨਿਤਨੇਮ ਬਾਣੀ ਦੇ ਜਾਪ ਕਰਵਾਏ ਜਾਣ ਤੇ ਉਹ ਨਸ਼ਿਆਂ ਤੋਂ ਮੁਕਤ ਹੋਣ, ਹੋਰ ਪੁੱਠੇ ਪਾਸੇ ਨਾ ਲੱਗਣ। ਸੋ ਉਦਮ ਉਪਰਾਲਾ ਬਹੁਤ ਵਧੀਆ ਕੀਤਾ ਹੈ ਜੋ ਢਾਡੀ ਸਿੰਘ ਆਪਣੇ ਬੱਚਿਆਂ ਨੂੰ ਢਾਡੀ ਵਾਰਾਂ ਤੇ ਸਾਰੰਗੀ ਢੱਡਾਂ ਸਿਖਾਉਂਦੇ ਨੇ। ਕੀਰਤਨੀਏ ਸਿੰਘ ਜੋ ਰੱਖੇ ਹੋਏ ਨੇ, ਉਹ ਕੀਰਤਨ ਸਿਖਾਉਂਦੇ ਨੇ। ਬਾਬਾ ਜੀ ਨਿਤਨੇਮ ਦੀਆਂ ਕਲਾਸਾਂ ਲਾ ਰਹੇ ਨੇ। ਟਿਊਸ਼ਨ ਦਾ ਵੀ ਬੱਚਿਆਂ ਦਾ ਪ੍ਰਬੰਧ ਇੱਥੇ ਗੁਰਦੁਆਰਾ ਸਾਹਿਬ ਵੱਲੋਂ ਟੀਚਰ ਦਾ ਕੀਤਾ ਹੋਇਆ ਹੈ। ਸੋ ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰੇ, ਇਸ ਵਿਦਿਆਲੇ ਨੂੰ ਚੜ੍ਹਦੀ ਕਲਾ ਦੀਆਂ ਦਾਤਾਂ, ਸਾਰੇ ਪਿੰਡਾਂ ਵਿੱਚੋਂ ਹੋਰ ਵੀ ਬੱਚੇ ਆ ਕੇ ਇਸ ਵਿਦਿਆਲੇ ਦੇ ਵਿੱਚ ਸ਼ਾਮਲ ਹੋਣ ਤੇ ਗੁਰੂ ਦੇ ਇਤਿਹਾਸ ਤੋਂ ਜਾਣੂ ਹੋਣ। ਹੁਣ ਮੈਂ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ ਜੋ ਖਾਲਸੇ ਦੀ ਅੱਜ ਸਾਜਨਾ ਹੈ। ਗੁਰੂ ਮਹਾਰਾਜ ਜੀ ਨੇ ਇੱਕ ਇੱਕ ਕਰਕੇ, ਜਿਵੇਂ ਕਵਿਤਾ ਦੇ ਵਿੱਚ ਬੱਚੀ ਨੇ ਸੁਣਾਇਆ ਕਿ ਸੀਸ ਗੁਰੂ ਸਾਹਿਬ ਜੀ ਨੇ ਮੰਗੇ ਤੇ ਆਪਣੇ ਸੇਵਕਾਂ ਨੇ ਗੁਰੂ ਸਾਹਿਬ ਜੀ ਨੂੰ ਆਪਣੇ ਸੀਸ ਭੇਟ ਕੀਤੇ, ਅੰਮ੍ਰਿਤ ਦਾ ਬਾਟਾ ਤਿਆਰ ਕੀਤਾ, ਜਿਹਦੇ ਵਿੱਚ ਇੱਕ ਬਾਟੇ ਦੇ ਵਿੱਚ ਸਾਰੇ ਜਾਤਾਂ ਦਾ ਭੇਦ ਭਾਵ ਮਿਟਾ ਕੇ ਇੱਕ ਜਾਤ ਬਣਾ ਦਿੱਤੀ। ਭਾਵੇਂ ਉੱਥੇ ਕਿੰਤੂ ਪਰੰਤੂ ਵੀ ਹੋਇਆ ਕਿ ਅਸੀਂ ਅੰਮ੍ਰਿਤ ਨਹੀਂ ਛਕਣਾ ਜੇ ਸਾਨੂੰ ਅਲੱਗ ਨਾ ਛਕਾਇਆ ਜਾਵੇ, ਤਾਂ ਗੁਰੂ ਮਹਾਰਾਜ ਜੀ ਕਹਿੰਦੇ ਇਹ ਮਰਜ਼ਾਦਾ ਨਹੀਂ, ਜਿਹੜੀ ਮਰਜ਼ਾਦਾ ਹੈ ਉਸ ਮਰਜ਼ਾਦਾ ਵਿੱਚ ਰਹਿ ਕੇ ਹੀ ਸਾਰੇ ਕੰਮਕਾਰ ਕੀਤੇ ਜਾਣਗੇ। ਇੱਕ ਬਾਟੇ ਦੇ ਵਿੱਚ ਹੀ ਸਾਰੀਆਂ ਜਾਤਾਂ ਨੂੰ ਇਕੱਠੇ ਕਰਕੇ ਅੰਮ੍ਰਿਤ ਛਕਾਉਣਾ ਕੀਤਾ। ਗੁਰੂ ਮਹਾਰਾਜ ਜੀ ਨੇ ਆਪ ਵੀ ਅੰਮ੍ਰਿਤ ਉੱਥੇ ਛਕਿਆ ਤੇ ਚਿੜੀਆਂ ਨੇ ਵੀ ਅੰਮ੍ਰਿਤ ਛਕ ਕੇ, ਕਿੰਨੀਆਂ ਚਿੜੀਆਂ ਵੀ ਗੁਰੂ ਮਹਾਰਾਜ ਦੇ ਚਰਨੀਂ ਲੱਗੀਆਂ। ਸੋ ਮਿੱਠਾ ਪ੍ਰਸਾਦ ਬੀਬੀ ਭਾਨੀ ਜੀ ਨੇ ਉਸ ਦੇ ਵਿੱਚ ਪਤਾਸੇ, ਜੋ ਉਹਨਾਂ ਦੇ ਪਤਾਸੇ ਮਿੱਠਾ, ਉਹਨਾਂ ਨੂੰ ਮਿਠਾਸ ਰੱਖਿਆ ਤੇ ਉਹ ਅੱਜ ਅੰਮ੍ਰਿਤ ਥਾਂ ਥਾਂ ਤੇ ਛਕਾਇਆ ਜਾਂਦਾ। ਜਿਵੇਂ ਅੱਜ ਤਖਤ ਗੁਰੂ ਕੀ ਕਾਸ਼ੀ ਦਮਦਮਾ ਸਾਹਿਬ ਦੇ ਵਿੱਚ ਅੰਮ੍ਰਿਤ ਦਾ ਬਾਟਾ ਤਿਆਰ ਹੋ ਰਿਹਾ ਹੈ। ਬਹੁਤ ਹੀ ਸੰਗ ਮਾਈਆਂ ਬੀਬੀਆਂ ਵਹੀਰਾਂ ਘੱਤ ਕੇ ਉੱਥੇ ਪਹੁੰਚ ਕੇ ਗੁਰੂ ਵਾਲੇ ਬਣਨ ਲਈ ਗਈਆਂ ਨੇ। ਸੋ ਸਾਰੇ ਸੰਗਤਾਂ ਨੂੰ ਲੱਖ ਲੱਖ ਵਧਾਈ। ਇੱਕ ਬੇਨਤੀ ਹੋਰ।